ਸਰ ਕੀ ਬਾਬਾ ਸਾਹਿਬ ਨੇ ਇੱਕ ਸੀਐਡੀ ਦੇ ਡੀਐਸਪੀ ਦੇ ਕਰਸੋਰੀ ਹੋਈ ਹੈ ਕਿ ਅਗਲਾ ਨਕਸਾਲਾ ਦੇ ਕਿਹਾ ਇਹ ਦੋ ਲੇਡੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋਈਆਂ ਸੀਗੇ ਕੰਮ ਕਰਨ ਵਾਲੀਆਂ ਵਿਭਾਗਨੇ ਦੇ ਵਿੱਚ ਕੇ ਸੀ ਘਰ ਦੇ ਵਿੱਚ ਸਫਾਈ ਦਾ ਕੰਮ ਕਰਦੀਆਂ ਪੋਚ ਵਗੈਰਾ ਦਾ ਕੰਮ ਕਰਦੀਆਂ ਸੋ ਉਸ ਬੰਦ ਦੇ ਵਿੱਚ ਘਰ ਦੇ ਵਿੱਚ ਐਂਟਰ ਹੋ ਕੇ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਚੈੱਕ ਕਰਨ ਤੇ ਪਾਇਆ ਗਿਆ ਕਿ ਕੁਝ ਗਹਿਣੇ ਤੇ ਕੁਝ ਨਕਦੀ ਲੈ ਕੇ ਜਿਹੜੀ ਹੈਗੀਆਂ ਉਹਨਾਂ ਦੇ ਘਰ ਦੇ ਚੋਰੀ ਕਰਕੇ ਫਰਾਰ ਹੋ ਗਈਆਂ ਇਸ ਬੰਦ ਦੇ ਵਿੱਚ ਮਕਦਮਾ ਨੰਬਰ 140 ਥਾਣਾ ਸਿਵਲ ਲੈਂਡ ਵਿੱਚ ਰਜਿਸਟਰ ਕਰ ਲਿਆ ਤੇ ਮੁਕਦਮਾ ਦਰਜ ਕਰਕੇ ਸਾਡੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪੱਧਰ ਉੱਪਰ ਜੇ ਜਾਂਚ ਕੀਤੀ ਜਾ ਰਹੀ ਹੈ ਜਲਦੀ ਹੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗਾ ਲਾਊਡਾ ਸਰ ਲੱਗ ਪਤਾ ਲਿਆ ਕੁਝ ਇਹਦੇ ਵਿੱਚ ਤਕਰੀਬਨ 20 ਲੱਖ ਦੇ ਕਰੀਬ ਅਮਾਉਂਟ ਹੈਗੀ ਹੈ ਕਿਉਂਕਿ 골ਡ ਵੀ ਹੈ ਕੁਝ ਨਕਦੀ ਹੈ तकरीबन 1.5 ਲੱਖ ਦੇ ਕਰੀਬ ਨਕਦੀ ਹੈਗੀ ਬਾਕੀ ਸਾਰਾ ਉਹਨਾਂ ਦਾ 골ਡ ਤੇ ਡਾਇਮੰਡਸ ਵੀ ਜਿਹੜੇ ਹੈਗੇ ਗਹਨੇ ਹੈਗੇ ਆ ਸੋ ਸਭ ਜੀ ਜੀ ਟੀਮ ਇਸ ਤੇ ਵਰਕ ਕਰ ਰਹੀ ਹੈ ਨੇ ਜਲਦੀ ਹੀ ਅਸੀਂ ਕੋਸ਼ਿਸ਼ ਕਰਕੇ ਇਹਨਾਂ ਦਾ ਦਰਸਤਾਰ ਕਰਾਂਗੇ ਸਸਪੈਕਟਡ ਸੀਸੀ ਕੀ ਵੀਜਮ ਐਸਾ ਆਲਰੇਡੀ ਨਜ਼ਰ ਆ ਰਿਹਾ ਹੈ। ਆ ਦੋ ਦੋ ਲੇਡੀਜ਼ ਜਿਹੜੀ ਹੈਗੇ 프리 ਇਨਵੈਸਟੀਗੇਸ਼ਨ ਦੇ ਵਿੱਚ ਦੋ ਜਿਹੜੀ ਲੇਡੀਜ਼ ਪਹਿਲੀ ਇਨਵੈਸਟੀਗੇਟ ਨਜ਼ਰ ਆਈਆਂ ਨੇ। ਇਸ ਤੋਂ ਬਾਅਦ ਵੀ ਜਦੋਂ ਕੋਈ ਹੋਰ ਇਹਨਾਂ ਨਾਲ ਇਨਵੋਲਵ ਆਇਆ ਜਾਂ ਕੋਈ ਹੋਰ ਬੰਦਾ ਵੀ ਇਹਨਾਂ ਨੂੰ ਗਾਈਡ ਕਰ ਰਿਹਾ ਸੀਗਾ ਉਸ ਦੇ ਬਾਰੇ ਸਾਰੇ ਤਤਥਿਸ਼ ਕੀਤੀ ਜਾ ਰਹੀ ਹੈ। ਜੀ ਨਾਪ ਸਰ ਸਰ ਕਿਸੇ ਦਰਾਂਤ ਨਾ ਕਰੇ। ਇਹ ਸਰ ਕੀ ਗੱਲ ਹੈ ਸਰ ਨੇ ਇੱਕ ਸੀਐਡੀ ਦੇ ਡੀਐਸਪੀ ਦੇ ਕਰਸੂਰੀ ਹੋਈ ਹੈ ਕਿ ਅਗਲਾ ਮਕਸਾਦ ਇਹ ਕੀ ਹੈ। ਆ ਇਹ ਦੋ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋਈਆਂ ਸੀਗੇ ਕੰਮ ਕਰਨ ਵਾਲੀਆਂ ਦੇ ਬਹਾਨੇ ਦੇ ਵਿੱਚ ਕਿ ਅਸੀਂ ਘਰ ਦੇ ਵਿੱਚ ਸਫਾਈ ਦਾ ਕੰਮ ਕਰਦੀਆਂ ਪੋਚ ਵਗੈਰਾ ਦਾ ਸਰ ਕੀ ਮਾਮਲਾ ਸਾਹਿਬ ਨੇ ਇੱਕ ਸੀਆਈਡੀ ਦੇ ਡੀਐਸਪੀ ਦੇ ਕਰਸ ਹੋ ਰਹੀ ਹੋਈ ਹੈ ਕਿ ਅਗਮਨਨ ਮੁਸਾਵਰਾ ਦੇ ਕੀ ਹੋਏ ਆ ਇਹ ਦੋ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋਈਆਂ ਸੀਗੇ ਕੰਮ ਕਰਨ ਵਾਲੀਆਂ ਦੇ ਬਹਾਨੇ ਦੇ ਵਿੱਚ ਕਿ ਅਸੀਂ ਘਰ ਦੇ ਵਿੱਚ ਸਫਾਈ ਦਾ ਕੰਮ ਕਰਦੀਆਂ ਪੋਚ ਵਗੈਰਾ ਦਾ ਕੰਮ ਕਰਦੀਆਂ ਸੋ ਉਸ ਬੰਦੇ ਦੇ ਵਿੱਚ ਘਰ ਦੇ ਵਿੱਚ ਐਂਟਰ ਹੋ ਕੇ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਚੈੱਕ ਕਰਨ ਤੇ ਪਾਇਆ ਗਿਆ ਕਿ ਕੁਝ ਗਹਿਣੇ ਤੇ ਕੁਝ ਨਕਦੀ ਲੈ ਕੇ ਜਿਹੜੀ ਸੀਗੀਆਂ ਉਹਨਾਂ ਦੇ ਘਰ ਦੇ ਵਿੱਚ ਚੋਰੀ ਕਰਕੇ ਫਰਾਰ ਹੋ ਗਈਆਂ ਇਸ ਬੰਦੇ ਵਿੱਚ ਮੁਕੱਦਮਾ ਨੰਬਰ 140 ਥਾਣਾ ਸਿਵਲ ਲੈਂਡ ਵਿੱਚ ਦਰਜ ਰਜਿਸਟਰ ਕਰ ਲਿਆ ਤੇ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪੱਧਰ ਦੇ ਉੱਪਰ ਜੇ ਜਾਂਚ ਕੀਤੀ ਜਾ ਰਹੀ ਹੈ ਜਲਦੀ ਹੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਮੌਜੂਦਾ ਸਰ ਲਗਭਗ ਪਤਾ ਲੱਗੇ ਕੁਝ 골ਡ ਵਾਲਾ ਇਹਦੇ ਵਿੱਚ ਤਕਰੀਬਨ 20 ਲੱਖ ਦੇ ਕਰੀਬ ਅਮਾਉਂਟ ਹੈਗੀ ਹੈ ਕਿਉਂਕਿ 골ਡ ਅ ਤਕਰੀਬਨ 1.5 ਘੰਟੇ ਦੇ ਕਰੀਬ ਲੱਗਦੀ ਹੈਗੀ ਬਾਕੀ ਸਾਰਾ ਉਹਨਾਂ ਦਾ 골ਡ ਤੇ ਡਾਇਮੰਡਸ ਦੇ ਜਿਹੜੇ ਹੈਗੇ ਗਹਿਰੇ ਹੈਗੇ ਆ ਸੋ ਸਾਡੀਆਂ ਜਿਹੜੀ ਟੀਮਾਂ ਇਸ ਤੇ ਵਰਕ ਕਰ ਰਹੀਆਂ ਨੇ ਜਲਦੀ ਹੀ ਅਸੀਂ ਕੋਸ਼ਿਸ਼ ਕਰਕੇ ਇਹਨਾਂ ਦਾ ਦਰਸਤਾਰ ਕਰਨਾ ਸਪੈਸ਼ਲ ਸੀਸੀਟੀਵੀਜ਼ਮ ਲੈਸ ਆਲਰੇਡੀ ਨਜ਼ਰ ਆ ਰਹੇ ਆ ਆ ਦੋ ਦੋ ਲੇਡੀਜ਼ ਜਿਹੜੀ ਹੈਗੀਆਂ ਪ੍ਰੀ ਇਨਵੈਸਟੀਗੇਸ਼ਨ ਦੇ ਵਿੱਚ ਦੋ ਜਿਹੜੀ ਲੇਡੀਜ਼ ਪਹਿਲੀ ਇਨਵੈਸਟੀ ਨਜ਼ਰ ਆਈਆਂ ਨੇ ਇਸ ਤੋਂ ਬਾਅਦ ਵੀ ਜਦੋਂ ਕੋਈ ਹੋਰ ਇਹਨਾਂ ਨਾਲ ਇਨਵੋਲ ਵਾਇਆ ਜਾਂ ਕੋਈ ਹੋਰ ਬੰਦਾ ਵੀ ਇਹਨਾਂ ਨੂੰ ਗਾਈਡ ਕਰ ਰਿਹਾ ਸੀਗਾ ਉਸ ਦੇ ਬਾਰੇ ਸਾਰੀ ਤਤਕਸ਼ ਕੀਤੀ ਜਾ ਰਹੀ ਹੈ ਕੀ ਨੌਸਰ ਸਰ ਕਿਸੇ ਤਰ੍ਹਾਂ ਦਾ ਹੈ ਇਹ